ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼੍ਰੀ ਸਰਬਜੋਤ ਦਰਬਾਰ ਨੂੰ ਭਾਵੇ, ਨਿਹਾਲ ਹੋ ਜਾਵੇ। ਮਾਤਾ ਸਾਹਿਬ ਦੇਵਾ, ਮਾਤਾ ਗੁਜਰ ਕੌਰ ਦੇ ਪੋਤਿਆਂ ਨੂੰ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਜੱਸੇ ਸਿੰਘ ਨਿਹੰਗ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਤੇਗ ਦੇਗ ਦੇ ਧਨੀ, ਬਚਨ ਦੇ ਬਲੀ, ਕਲਮ ਦੇ ਕਾਰੀ, ਜੁਗਨ ਦੇ ਜਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ। ਖਾਲਸਾ ਫੌਜ ਦੇ ਸਰਦਾਰ, ਮਰਦੇ ਗੁਰੂ ਸਰਬਦਾਨੀ, ਅਕਾਲੀ ਪਿਤਾ, ਪਿੰਡਾਂ ਬਾਜਿਆਂ ਵਾਲੇ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਕਮਲਾਂ ਨੂੰ ਭਾਵੇ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਤੇਗ ਦੇਗ ਦੇ ਧਨੀ, ਬਚਨ ਦੇ ਬਲੀ, ਕਲਮ ਦੇ ਕਾਰੀ, ਜੁਗਨ ਦੇ ਜਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ। ਖਾਲਸਾ ਫੌਜ ਦੇ ਸਰਦਾਰ, ਮਰਦੇ ਗੁਰੂ ਸਰਬਦਾਨੀ, ਅਕਾਲੀ ਪਿਤਾ, ਪਿੰਡਾਂ ਬਾਜਿਆਂ ਵਾਲੇ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਕਮਲਾਂ ਨੂੰ ਭਾਵੇ।
ਸੋ ਸੰਗਤ ਦੇ ਵਿੱਚ ਸੇਵਾਦਾਰਾਂ ਦੇ ਵੱਲੋਂ ਜੈਕਾਰੇ ਛੱਡ ਕੇ ਜਿਹੜੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਸੇਵਾ ਕੀਤੀ ਜਾ ਰਹੀ ਹੈ। ਸੋ ਮਹਾਨ ਨਗਰ ਕੀਰਤਨ ਦੇ ਵਿੱਚ ਸੇਵਾਵਾਂ ਨਿਭਾ ਰਹੇ ਹੈ। ਸੋ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ, ਕਿਉਂਕਿ ਹਰ ਸਾਲ ਵੱਡੇ ਪੱਧਰ ਤੇ ਸੰਗਤ ਇਸ ਮਹਾਨਗਰ ਕੀਰਤਨ ਦੇ ਵਿੱਚ ਜੁੜਦੀ ਹੈ। ਛੋਟੇ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਸਾਰੀਆਂ ਜਿਹੜੀਆਂ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ, ਕਿਉਂਕਿ ਹਰ ਸਾਲ ਵੇਟ ਰਹਿੰਦੀ ਹੈ, ਉਡੀਕ ਰਹਿੰਦੀ ਹੈ ਵੀ ਕਦੋਂ ਮਹਾਨਗਰ ਕੀਰਤਨ ਆਵੇ।
ਇਸ ਵਿੱਚ ਅਸੀਂ ਸੇਵਾ ਕਰ ਸਕੀਏ। ਸੋ ਛੋਟੇ ਛੋਟੇ ਬੱਚੇ ਵੀ ਇਸ ਮਹਾਨਗਰ ਕੀਰਤਨ ਦੇ ਵਿੱਚ ਜਿਹੜੀਆਂ ਸੇਵਾਵਾਂ ਨਿਭਾ ਰਹੇ ਹੈ ਤੇ ਨਾਲ ਦੀ ਨਾਲ ਵਾਹਿਗੁਰੂ ਦਾ ਜਿਹੜਾ ਜਾਪ ਕੀਤਾ ਜਾ ਰਿਹਾ ਸੰਗਤ ਦੇ ਵੱਲੋਂ। ਸੋ ਵੱਡੇ ਪੱਧਰ ਤੇ ਇਸ ਮਹਾਨਗਰ ਕੀਰਤਨ ਦੇ ਵਿੱਚ ਸੰਗਤ ਜੁੜਦੀ ਹੈ, ਵੇਟ ਰਹਿੰਦੀ ਹੈ ਸੰਗਤ ਨੂੰ ਕਿ ਕਦੋਂ ਮਹਾਨਗਰ ਕੀਰਤਨ ਆਵੇ ਅਤੇ ਅਸੀਂ ਉਸ ਵਿੱਚ ਜਿਹੜੇ ਸੰਗਤ ਸੇਵਾ ਕਰ ਸਕੇ। ਸੋ ਮਹਾਨ ਨਗਰ ਕੀਰਤਨ ਜੋ Mullanpur gribdass ਵਿਖੇ ਸਜਾਇਆ ਗਿਆ ਹੈ। ਸੋ ਮਹਾਨਗਰ ਕੀਰਤਨ ਦੇ ਵਿੱਚ ਮਾਰਕੀਟ ਦੇ ਵੱਲੋਂ ਜਿਹੜਾ ਖੀਰ ਦਾ ਲੰਗਰ ਲਗਾਇਆ ਗਿਆ ਹੈ, ਹਰ ਸਾਲ ਵੱਡੇ ਪੱਧਰ ਤੇ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ ਮਹਾਨਗਰ ਕੀਰਤਨ ਦੇ ਵਿੱਚ। ਸੋ 25ਵਾਂ ਮਹਾਨਗਰ ਕੀਰਤਨ ਜੋ Mullanpur gribdass ਤੋਂ ਗੁਰਦੁਆਰਾ ਨਾਨਕ ਦਰਬਾਰ ਤੋਂ ਜੋ ਸਜਾਇਆ ਜਾਂਦਾ ਹੈ ਹਰ ਸਾਲ। ਸੋ ਰਸਤੇ ਦੇ ਵਿੱਚ ਕਈ ਪਿੰਡਾਂ ਦੇ ਵੱਲੋਂ ਜੋ ਨਗਰ ਕੀਰਤਨ ਦੀ ਸੇਵਾ ਦੇ ਵਿੱਚ, ਸੰਗਤ ਦੀ ਸੇਵਾ ਦੇ ਵਿੱਚ ਜੋ ਚਾਹ ਪਕੌੜਿਆਂ ਦਾ ਤੇ ਲੰਗਰ ਲਗਾਏ ਜਾਂਦੇ ਨੇ ਪ੍ਰਸ਼ਾਦੇ ਦੇ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਹੈ ਜੀ ਭੜੌਂਜੀਆ ਪਿੰਡ। ਸੋ ਸਾਡੇ ਨਾਲ ਨਵੇਂ ਸਰਪੰਚ ਤੇਜਵੀਰ ਸਿੰਘ ਜੀ ਸਾਡੇ ਨਾਲ ਹੈ ਜੀ। ਸੋ ਸਾਡੇ ਵੀਰ ਜੀ ਵੀ ਨਾਲ ਹੈ। ਸੋ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਹਰ ਸਾਲ ਵੱਡੇ ਪੱਧਰ ਤੇ ਤੁਹਾਡੇ ਪਿੰਡ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ, ਨੌਜਵਾਨ ਸੇਵਾ ਦੇ ਨਾਲ ਜੁੜਦੇ ਹੈ ਇਸ ਧਾਰਮਿਕ ਕੰਮਾਂ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਸਾਰੀਆਂ ਹੀ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਇਹ ਤੁਹਾਡਾ ਜਿਹੜਾ 25ਵਾਂ ਨਗਰ ਕੀਰਤਨ Mullanpur gribdass ਤੋਂ ਨਿਕਲਿਆ, ਬਹੁਤ ਵਧੀਆ ਉਪਰਾਲਾ ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਤੋਂ ਚੱਲਦਾ ਆ ਰਿਹਾ। ਤੇ ਇਹ ਹੁਣ ਅੱਜ ਜਿਹੜਾ ਲੰਗਰ ਵੱਖ-ਵੱਖ ਪਿੰਡਾਂ ਵੱਲੋਂ ਵੀ ਲਾਏ ਗਏ ਨੇ, ਸਾਡੇ ਨਗਰ ਨਿਵਾਸੀ ਪਿੰਡ ਭੜੌਂਜੀਆਂ ਦੇ ਯੂਥ ਕਲੱਬ ਨੌਜਵਾਨ, ਉਹ ਸਾਰੇ ਨਗਰ ਦੇ ਸਹਿਯੋਗ ਨਾਲ ਹਰੇਕ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਲਾਇਆ ਜੀ। ਜਲੇਬੀਆਂ ਦਾ ਲੰਗਰ ਹੈ ਜੀ ਸੰਗਤ ਲਈ ਤੇ ਬਹੁਤ ਵਧੀਆ ਮਹਾਰਾਜ ਦੀ ਕਿਰਪਾ ਨਾਲ ਸੇਵਾ ਹੋ ਰਹੀ ਹੈ ਜੀ ਤੇ ਗੁਰੂ ਸਾਹਿਬ ਜੀ ਦੇ ਪੂਰਨੇ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਜਿੱਦਾਂ ਤੁਸੀਂ ਨਵੇਂ ਸਰਪੰਚ ਬਣੇ, ਤੁਹਾਡੇ ਵੱਲੋਂ ਵੀ ਕੋਈ ਏਦਾਂ ਦੀ ਜਿਹੜੀ ਗਤੀਵਿਧੀਆਂ ਜਾਂ ਏਦਾਂ ਦੇ ਉਪਰਾਲੇ ਕੀਤੇ ਜਾਣ ਜਿਹਦੇ ਨਾਲ ਸਿੱਖੀ ਜਿਹੜੀ ਹੈ ਜਾਂ ਆਪਣਾ ਧਾਰਮਿਕ ਨੌਜਵਾਨ ਨਸ਼ੇ ਨੂੰ ਛੱਡ ਕੇ ਚੰਗੇ ਪਾਸੇ ਲੱਗੇ?
ਹਾਂਜੀ, ਅਸੀਂ ਹੁਣ ਉਪਰਾਲਾ ਕਰ ਰਹੇ ਹਾਂ ਜੀ ਵੀ ਵੱਧ ਤੋਂ ਵੱਧ ਗੁਰੂ ਘਰਾਂ 'ਚ ਨਾ ਆਪਣੇ ਅੰਮ੍ਰਿਤ ਛਕਾਏ ਜਾਣ, ਬੱਚਿਆਂ ਨੂੰ ਜਾਗਰੂਕ ਕਰੀਏ ਜੀ। ਬਾਈ ਜੀ ਆਪਣੇ ਖੜੇ ਨੇ, ਇਹ ਗੱਤਕਾ ਦੀ ਵੀ ਇਹਨਾਂ ਦੀ ਟੀਮ ਹੈ ਬਾਈ ਜੀ ਉਹਨਾਂ ਦੀ, ਅਸੀਂ ਇਹਨਾਂ ਨਾਲ ਵੀ ਸੰਪਰਕ 'ਚ ਵੀ ਆਉਣ ਵਾਲੇ ਬੱਚੇ ਜਿਹੜੇ ਆਪਣੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਬਚ ਸਕੇ ਹਨਾ। ਹੋਰ ਵੀ ਪ੍ਰਬੰਧ ਕਰ ਰਹੇ, ਕੈਂਪ ਵੀ ਲਾ ਰਹੇ, ਨਸ਼ੇ ਨੂੰ ਤੋਂ ਪਰਹੇਜ਼ ਕਰਨ ਬੱਚੇ, ਖੇਡਾਂ ਵੱਲ ਕਰ ਰਹੇ ਆ ਜੀ, ਉਹਨਾਂ ਨੂੰ ਰੁਝਾਨ ਵਧਾ ਰਹੇ ਉਹਨਾਂ ਦਾ।
ਨਗਰ ਕੀਰਤਨ ਮਹਾਨ ਦਾ ਮਤਲਬ ਜਿਹੜਾ ਮਤਲਬ ਹੈ, ਇਹ ਇੱਕ ਤਾਂ ਸਾਡੇ ਗੁਰੂ ਮਹਾਰਾਜ ਦੀ ਯਾਦ ਆ ਸਾਨੂੰ ਯਾਦ ਕਰ ਰਹੀ ਹੈ ਤੇ ਸਾਨੂੰ ਚੇਤੇ ਕਰਾ ਰਹੀ ਵੀ ਕੁਰਬਾਨੀ ਕਿਆ ਚੀਜ਼ ਹੈ, ਮਹਾਰਾਜ ਦਾ ਜਨਮ ਦਿਹਾੜਾ ਕਿਆ ਚੀਜ਼ ਹੈ, ਪ੍ਰਕਾਸ਼ ਦਿਹਾੜਾ ਕਿਆ ਚੀਜ਼ ਹੈ। ਦੂਜੇ ਜੇ ਉਪਰਾਲੇ ਕਰੋਗੇ ਤਾਂ ਬੱਚਿਆਂ ਨੂੰ ਸ਼ੌਕ ਜਾਗਦਾ ਹੈ। ਜੇ ਬੱਚਿਆਂ ਨੂੰ ਸ਼ੌਕ ਜਾਗਦਾ, ਉਹ ਗੈਲ ਲੱਗ ਗਏ, ਉਹ ਫਿਰ ਸਹਿਮਤ ਹੋ ਜਾਂਦੇ। ਉਹ ਨਰਮ ਟਾਹਣੀ ਹੈ, ਹੁਣ ਮੁੜ ਗਈ। ਜੇ ਉਹ ਪੱਕ ਗਈ, ਇੱਕ ਵਾਰ ਪੱਕ ਗਈ। ਬਹੁਤ ਨੌਜਵਾਨ ਇਹੋ ਜਿਹੇ ਦੇਖੇ ਹੈ ਜਿਹਨਾਂ ਤੋਂ ਇੱਕ ਇੱਕ ਪੁੱਤਰ ਹੈਗਾ, ਉਹ ਇੱਕ ਪੁੱਤਰ ਦੁਖੀ ਹੈ। ਸੋ ਇਸ ਕਰਕੇ ਅਸੀਂ ਤਾਂ ਸਾਡੇ ਇਹ ਉਪਰਾਲੇ ਨੇ ਕਿ ਅਸੀਂ ਗੁਰੂ ਮਹਾਰਾਜ ਦੀ ਬਾਣੀ ਨਾਲ ਜੋੜੀਏ, ਬਾਣੀ ਬਾਣੇ ਧਾਰੇ ਹੋਈਏ ਤੇ ਗੁਰੂ ਮਹਾਰਾਜ ਨਾਲ ਜੋੜ ਕੇ ਤੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਹਾਨਗਰ ਕੀਰਤਨ ਜੋ ਪਿੰਡ ਰਸੂਲਪੁਰ ਦੀ ਸੰਗਤ ਦੇ ਵੱਲੋਂ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਲਗਾਇਆ ਗਿਆ ਹੈ, ਸੇਵਾ ਕੀਤੀ ਜਾ ਰਹੀ ਹੈ ਪਿੰਡ ਰਸੂਲਪੁਰ ਦੀ ਸੰਗਤ ਦੇ ਵੱਲੋਂ। ਸੋ ਸੋ ਗਿਆਨੀ ਗੁਰਚਰਨ ਸਿੰਘ ਦੇ ਵੱਲੋਂ ਜਿਹੜੀ ਸੇਵਾ, ਸੋ ਪਿੰਡ ਦੇ ਜੋ ਨਵੇਂ ਸਰਪੰਚ ਬਣੇ ਸਰਦਾਰ ਮੱਖਣ ਸਿੰਘ, ਉਹ ਵੀ ਨਾਲ ਹੈ।
ਗਿਆਨੀ ਗੁਰਚਰਨ ਸਿੰਘ।
ਸਰਪੰਚ ਸਾਹਿਬ, ਅੱਜ Mullanpur gribdass ਤੋਂ ਜਿਹੜਾ ਮਹਾਨਗਰ ਕੀਰਤਨ ਹੈ ਇੱਥੇ ਪਿੰਡ ਰਸੂਲਪੁਰ ਵਿਖੇ ਪਹੁੰਚਿਆ ਏ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜੀ ਇਹ, ਜੋ ਕਿ ਹਰ ਇੱਕ ਸਾਲ ਸਾਡੇ ਇਲਾਕੇ ਵਿੱਚ ਇਹ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਸਾਨੂੰ ਬੜੀ ਖੁਸ਼ੀ ਆਉਂਦੀ ਹੈ ਸਾਡੇ ਪਿੰਡਾਂ 'ਚ ਮਹਾਰਾਜ ਦੀ ਸਵਾਰੀ ਆਉਂਦੀ ਹੈ, ਨਗਰ ਕੀਰਤਨ ਆਉਂਦਾ ਹੈ, ਬੜਾ ਹੀ ਦਿਲ ਖੁਸ਼ ਹੁੰਦਾ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਮੁੱਲਾਂਪੁਰ ਨਿਵਾਸੀਆਂ ਦਾ, ਪੰਚਾਇਤ ਦਾ, ਜੋ ਕਿ ਇਹ ਕਦਮ ਚੱਕ ਰਹੀਆਂ ਹਨ ਤੇ ਬੜਾ ਹੀ ਖੁਸ਼ੀ ਨਾਲ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਦੇ ਵਿੱਚ ਸੰਗਤ ਦੇ ਵੱਲੋਂ ਸਮਰਥਨ ਮਿਲ ਰਿਹਾ ਪਿੰਡਾਂ ਦੇ ਵਿੱਚ।
ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖ ਕੇ ਸੰਗਤ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਇਸ ਵਾਰ। ਸੋ ਸਾਡਾ 25ਵਾਂ ਮਹਾਨਗਰ ਕੀਰਤਨ ਜੋ ਹਰ ਸਾਲ ਮੁੱਲਾਂਪੁਰ ਤੋਂ ਸਜਾਇਆ ਜਾਂਦਾ ਹੈ ਤੇ ਸੰਗਤ ਦਾ ਉਤਸ਼ਾਹ ਬਹੁਤ ਹੈ ਤੇ ਸੰਗਤਾਂ ਵਿੱਚ ਸ਼ਰਧਾ ਦੇਖਣ ਨੂੰ ਬਹੁਤ ਜ਼ਿਆਦਾ ਮਿਲੀ ਹੈ ਤੇ ਵੱਖ-ਵੱਖ ਪਿੰਡਾਂ 'ਚ ਉਹਨਾਂ ਨੇ ਜੋ ਪਿੰਡਾਂ ਵਾਲਿਆਂ ਨੇ ਲੰਗਰ ਲਾਏ ਨੇ, ਉਹਨਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਡਾ।
ਸੇਵਾ
ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡਾਂ ਦਾ ਜੀ ਤੇ ਆਪਣੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਦੇ ਜੋ ਕਵਰੇਜ ਕਰ ਰਹੇ ਸੀ ਨਗਰ ਕੀਰਤਨ ਦੀ।
ਹਾਂਜੀ, ਸਤਿਕਾਰਯੋਗ ਸਾਧ ਸੰਗਤ ਜੀ, ਜੋ ਸਾਡੇ ਇਸ ਮਹਾਨ ਨਗਰ ਕੀਰਤਨ, 25ਵਾਂ ਮਹਾਨ ਨਗਰ ਕੀਰਤਨ ਦੇ ਵਿੱਚ ਮੁਸਲਮਾਨ ਭਾਈਆਂ ਨੇ ਰਲ ਕੇ ਸੇਵਾ ਨਿਭਾਈ ਹੈ, ਮੈਂ ਬਹੁਤ ਤਹਿ ਦਿਲੋਂ ਬਹੁਤ ਖੁਸ਼ ਹੈ। ਪ੍ਰਬੰਧਕਾਂ ਵੱਲੋਂ, ਉਹਨਾਂ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਅੱਲਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਸਭ ਨੂੰ ਬੜਾ ਸੁੱਖ ਸ਼ਾਂਤੀ ਬਖਸ਼ੇ, ਸਭ ਦਾ ਭਲਾ ਹੋਵੇ, ਭਲਾ ਮੰਗੋ ਸਭ ਦਾ, ਸਾਡਾ ਹੀ ਭਲਾ ਹੋਵੇਗਾ। ਮੁੰਡਾ ਪੂਰਾ ਖੈਰ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸਾਧ ਸੰਗਤ ਜੀ, ਇਹ ਸਾਡਾ ਭਾਈਚਾਰਾ ਮਲੇਰਕੋਟਲੇ ਤੋਂ ਚੱਲ ਕੇ ਇਸ ਸੰਗਤ ਵਿੱਚ ਦਸ਼ਮੇਸ਼ ਦੇ ਪ੍ਰਕਾਸ਼ ਦਿਹਾੜੇ ਦੇ ਖੁਸ਼ੀ ਨੂੰ ਮੁੱਖ ਰੱਖ ਕੇ ਇਹ ਸੇਵਾ ਨਿਭਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ, ਸਾਨੂੰ ਭਾਈਚਾਰੇ ਨਾਲ ਜੋੜ ਕੇ, ਆਪਣੇ ਨਾਲ ਜੋੜ ਕੇ, ਸਾਨੂੰ ਸਹਿਯੋਗ ਦੇ ਕੇ ਸਾਡਾ ਹੌਸਲਾ ਬੁਲੰਦ ਕੀਤਾ। ਸਾਡੀ ਇਹ ਅਰਦਾਸ ਹੈ, ਮਹਾਰਾਜ ਪ੍ਰਮਾਤਮਾ ਇਹਨਾਂ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੀ, ਸਭ ਤੇ ਖੁਸ਼ੀਆਂ ਵਰਤਾਈ। ਐਸੇ ਤਰ੍ਹਾਂ ਹੀ ਸਾਡੇ ਭਾਈਚਾਰੇ ਨੂੰ, ਮੁਸਲਮਾਨ ਭਾਈਚਾਰੇ ਨੂੰ ਆ ਮਲੇਰਕੋਟਲੇ ਸੰਗਤ ਆਈ ਹੈ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਸਭ ਦੇ ਪਰਿਵਾਰ ਸੁੱਖ ਸ਼ਾਂਤੀ ਰਹੇ, ਆਉਣ ਵਾਲਾ ਸਮਾਂ ਗੁਰੂ ਖੁਸ਼ੀਆਂ ਵਰਤਾਉਣ। ਸੋ ਸਾਡੇ ਪ੍ਰਬੰਧਕ ਗੁਰਦੁਆਰਾ ਸਾਹਿਬ ਵਾਲੇ ਮੈਂਬਰ, ਕਮੇਟੀ ਮੈਂਬਰ, ਜਿਨ੍ਹਾਂ ਨੇ ਸੇਵਾ ਨਿਭਾਈ 25 ਸਾਲ, ਸਾਧ ਸੰਗਤ ਜੀ, ਮੈਂ ਇਹਨਾਂ ਦਾ ਵੀ ਸਾਰੇ ਸਮੂਹ ਨਗਰ ਦਾ, ਪ੍ਰਬੰਧਕਾਂ ਵੱਲੋਂ, ਮੁੱਲਾਂਪੁਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਐਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਨਿਭਾਉਂਦੇ ਰਹਿਣ, ਤਰੱਕੀਆਂ ਬਖਸ਼ਦੇ ਰਹਿਣ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ। ਜਿਨ੍ਹਾਂ ਨੇ ਮਹਾਨਗਰ ਕੀਰਤਨ ਦਾ ਸਨਮਾਨ ਕੀਤਾ ਸਾਧ ਸੰਗਤ ਜੀ, ਪਰਮਾਤਮਾ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡਾ ਨਿਊ ਚੰਡੀਗੜ੍ਹ ਦਾ ਕਸਬਾ Mullanpur gribdass ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਜੋ ਕੱਢਿਆ ਜਾਂਦਾ ਨਿਊ ਚੰਡੀਗੜ੍ਹ ਦੇ ਪਿੰਡਾਂ 'ਚ, ਤੇ ਪਿੰਡ ਰਾਣੇ ਮਾਜਰੇ ਵੀ ਸਾਡਾ ਸਮੂਹ ਮੁਸਲਿਮ ਭਾਈਚਾਰਾ, ਝਾੜ ਮਾਜਰਾ, ਘਨੌਲੀ ਤੇ ਜਿੰਨੇ ਵੀ ਸਾਡੇ ਇਲਾਕੇ ਦੇ ਪਿੰਡ ਹੈ ਜਿੱਥੇ ਸਾਡੀ ਆਬਾਦੀ ਹੈ, ਤੇ ਉਹਨਾਂ ਦੇ ਨਾਲ ਨਾਲ ਸਾਡੇ ਮਲੇਰਕੋਟਲੇ ਤੋਂ ਵੀ ਟੀਮ ਪਹੁੰਚੀ ਹੈ, ਜਿਹੜੇ ਹਰ ਸਾਲ ਸਭਾ ਦੇ ਦਿਨਾਂ 'ਚ ਫਤਿਹਗੜ੍ਹ ਸਾਹਿਬ ਲੰਗਰ ਲਗਾਉਂਦੇ ਆ। ਤੇ ਇੱਕ ਗੁਰੂਆਂ ਪੀਰਾਂ ਦੀ ਸਾਂਝ ਦੇ ਮੱਦੇਨਜ਼ਰ ਛੋਟਾ ਉਪਰਾਲਾ ਕਰ ਰਹੇ ਹਾਂ ਕਿ ਆਪਾਂ ਜਿੱਦਾਂ ਕਹਿੰਦੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਅੱਵਲ ਅੱਲਾ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਓ ਕੋ ਭਲੇ ਕੋ ਮੰਦੇ। ਗੁਰੂਆਂ ਪੀਰਾਂ ਨੇ ਜੋ ਸਾਂਝ ਬਣਾ ਕੇ ਰੱਖੀ ਹੈ, ਸਾਡੀ ਵੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਆਪਾਂ ਰਲ ਮਿਲ ਕੇ ਪਿਆਰ ਮੁਹੱਬਤ ਦਾ ਸੰਦੇਸ਼ ਲੋਕਾਂ ਤੱਕ ਪਹੁੰਚਾਈਏ।
ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ ਕੌਣ ਭਲੇ ਕੌਣ ਮੰਦੇ। ਜਿਨ ਪ੍ਰੇਮ ਕੀਓ ਤਿਨੀ ਪ੍ਰਭੂ ਪਾਇਓ। ਜਿਹੜੇ ਪ੍ਰਭੂ ਨੂੰ ਪਿਆਰ ਕਰਦੇ ਨੇ ਜਾਂ ਉਹਦੇ ਇਨਸਾਨਾਂ ਨੂੰ ਪਿਆਰ ਕਰਦੇ ਨੇ, ਉਹੀ ਪ੍ਰਭੂ ਨੂੰ ਪਾਉਂਦੇ ਨੇ। ਇਸ ਕਰਕੇ ਸਾਡੀਆਂ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਉਹਦੇ ਬਣਾਏ ਹੋਏ ਇਨਸਾਨਾਂ ਨੂੰ ਪਿਆਰ ਕਰੋ ਤੇ ਪਿਆਰ ਫੈਲਾਓ।
ਜਿਹੜੇ ਲੋਕ ਧਰਮਾਂ ਦੇ ਨਾਂ ਤੇ ਵੰਡਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ? ਕੀ ਕਹਿਣਾ ਚਾਹੁੰਦੇ ਹੋ?
उनका काम है वो नफरत फैलाएं। हमारा काम है, हम प्यार फैलाना चाहते हैं और हम प्यार से रहना चाहते हैं, अमन चाहते हैं और हमारा मुल्क है और हमारा कंट्री है, हमारे गांव है, सब अमन में रहे।
ਸਾਡੇ ਪਿੰਡ ਸੈਣੀ ਮਾਜਰਾ, new Chandigarh area, ਸਾਡੇ ਪਿੰਡ ਦੇ ਵਿੱਚ ਤਿੰਨ ਨਗਰ ਕੀਰਤਨ ਆਉਂਦੇ ਸਾਲ ਦੇ ਵਿੱਚ। ਦੋ Mullanpur gribdass ਤੋਂ ਆਉਂਦੇ ਆ, ਇੱਕ ਭਣੌਜੀਆਂ ਤੋਂ ਆਉਂਦਾ। ਹਰ ਸਾਲ ਜੋ ਵੀ ਸੇਵਾਦਾਰ ਸੇਵਾ ਮੰਗਦਾ ਲੰਗਰ ਕੀਰਤਨ ਦੀ, ਜੇ ਕਿਸੇ ਹੋਰ ਪਿੰਡ ਨੇ ਲੰਗਰਾਂ ਦੀ ਸੇਵਾ ਕਰਤੀ ਤਾਂ ਠੀਕ ਹੈ, ਅਸੀਂ ਚਾਹ ਪਾਣੀ ਦੀ ਸੇਵਾ ਕਰ ਦਿੰਦੇ ਆ। ਜੇਕਰ ਕੋਈ ਹੋਰ ਪਿੰਡ ਚਾਹ ਪਾਣੀ ਦੀ ਸੇਵਾ ਕਰਦਾ, ਅਸੀਂ ਇਹ ਲੰਗਰਾਂ ਦੀ ਸੇਵਾ ਕਰ ਦਿੰਦੇ। ਜਿਸ ਤਰ੍ਹਾਂ ਵੀ ਸੰਗਤਾਂ ਦਾ, ਲੋਕਾਂ ਦਾ ਹੁਕਮ ਹੁੰਦਾ, ਅਸੀਂ ਉਹਦੀ ਪਾਲਣਾ ਕਰਦੇ ਆ ਤੇ ਕਰਦੇ ਰਹਾਂਗੇ। ਅਸੀਂ ਸੰਗਤਾਂ ਸਾਡੀਆਂ, ਅਸੀਂ ਗੁਰੂ ਦੇ, ਗੁਰੂ ਸਾਡਾ, ਤੇ ਪ੍ਰਮਾਤਮਾ ਸਾਰੇ ਨਗਰ ਨਿਵਾਸੀਆਂ ਨੂੰ, ਪ੍ਰਬੰਧਕਾਂ ਨੂੰ ਤੰਦਰੁਸਤੀਆਂ ਬਖਸ਼ਣ ਤੇ ਹਮੇਸ਼ਾ ਗੁਰੂ ਘਰ ਦੇ ਨਾਲ ਅਸੀਂ ਜੁੜੇ ਰਹੀਏ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਅਸੀਂ ਚਾਹੁੰਦੇ ਆ ਵੀ ਹਮੇਸ਼ਾ ਹੀ ਇਸੇ ਪ੍ਰਕਾਰ ਨਗਰ ਕੀਰਤਨ ਆਉਣਾ ਚਾਹੀਦਾ।
ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਸਾਲ ਦੀ ਤਰ੍ਹਾਂ ਪਿੰਡ ਮੁੱਲਾਂਪੁਰ ਦੀ ਸੰਗਤ ਵੱਲੋਂ ਇਸ ਸਾਲ ਵੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ 25ਵਾਂ ਨਗਰ ਕੀਰਤਨ ਜੋ ਕਿ ਸਵੇਰ ਤੋਂ ਚੱਲਿਆ ਹੋਇਆ ਹੈ, ਇਸ ਵੇਲੇ ਪਿੰਡ ਰਤਵਾੜਾ ਸਾਡੇ ਪਿੰਡ ਵਿਖੇ ਪਹੁੰਚ ਚੁੱਕਿਆ ਹੈ। ਸੋ ਹਰ ਸਾਲ ਦੀ ਤਰ੍ਹਾਂ ਸਾਡੇ ਪਿੰਡ ਦੀ ਸੰਗਤ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟਾਨ ਸ਼ੁਕਰ ਸ਼ੁਕਰਾਨਾ ਕਰਨ ਵਾਸਤੇ ਤੇ ਪੰਜ ਪਿਆਰਿਆਂ ਦਾ ਧੰਨਵਾਦ ਕਰਨ ਵਾਸਤੇ, ਸਤਿਕਾਰ ਕਰਨ ਵਾਸਤੇ ਸੰਗਤਾਂ ਵੱਲੋਂ ਲੰਗਰ ਚਲਾਏ ਹੋਏ ਹਨ। ਸੋ ਬਹੁਤ ਹੀ ਮੁੱਲਾਂਪੁਰ ਦੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।